ਇਸ ਵੇਲੇ ਪਹੁੰਚਿਆ ਜੀ ਭਵਾਨੀਗੜ੍ਹ ਦੇ ਪਿੰਡ ਕਾਕੜਾ ਵਿੱਚ, ਜਿੱਥੇ ਗੁੱਜਰ ਭਾਈਚਾਰਾ ਬੜੀ ਮਿਹਨਤ ਦੇ ਨਾਲ ਇੱਥੇ ਆਪਣਾ ਕਾਰੋਬਾਰ ਚਲਾ ਕੇ ਅਤੇ ਕਾਰੋਬਾਰ ਕਰਕੇ ਰਹਿ ਰਹੇ ਨੇ। 5 ਤਰੀਕ ਦੇ ਦਿਨ ਇਹਨਾਂ ਦੀ ਇੱਕ 12 ਕੁ ਸਾਲ ਦੀ ਇਹਨਾਂ ਦੀ ਬੇਟੀ ਸੀ, ਜੋ ਕਿ 10 ਕੁ, 10:30 ਦੇ ਵਜੇ ਦੇ ਕਰੀਬ ਘਰੋਂ ਚਲ ਗਈ ਹੈ, ਹਜੇ ਤੱਕ ਲਾਪਤਾ ਹੈ। ਅਤੇ ਪੁਲਿਸ ਪ੍ਰਸ਼ਾਸਨ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ। ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਮਦਦ ਦੇ ਵਿੱਚ ਲੱਗਿਆ ਹੋਇਆ, ਪਰ ਹਜੇ ਤੱਕ ਕੁੜੀ ਦਾ ਕੋਈ ਪਤਾ ਨਹੀਂ ਲੱਗਿਆ।
ਕਾਸਿਮ ਹੈ ਜੀ।
ਕਿਹੜਾ ਪਿੰਡ ਹੈ?
ਕਾਕੜਾ ਜੀ।
ਅਤੇ ਕੁੜੀ ਤੁਹਾਡੀ ਸੀ?
ਹਾਂਜੀ।
ਇਹ ਕੀ ਨਾਮ ਸੀ ਕੁੜੀ ਦਾ?
ਇਲਮਾ ਜੀ।
ਅੱਛਾ, ਇਹ ਕਿੰਨੀ ਤਰੀਕ ਨੂੰ ਗਈ ਸੀ, ਕਿੰਨੇ ਵਜੇ?
5 ਤਰੀਕ ਨੂੰ ਜੀ, ਕਰੀਬ 10:30 ਦੇ, 10 ਜਾਂ 10:30 ਦੇ ਕਰੀਬ ਜੀ। ਹਾਂਜੀ।
ਅਤੇ ਕੁੜੀ ਦਾ ਨਾਮ ਕੀ ਹੈ?
ਇਲਮਾ ਜੀ, ਇਲਮਾ।
ਅੱਛਾ, ਕਿੰਨੇ ਵਜੇ? 10 ਵਜੇ ਦੇ ਕਰੀਬ ਗਈ ਹੈ?
ਹਾਂਜੀ, ਹਾਂਜੀ।
ਅੱਛਾ, ਅਤੇ ਕੁੜੀ ਦੀ ਫੋਟੋ ਵਗੈਰਾ ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀ ਜੀ। ਹਾਂਜੀ।
ਇੱਥੇ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ ਨੇ?
ਹਾਂਜੀ, ਉੱਦਣ ਜਾਣੀ ਕਿ 3 ਕੁ ਘੰਟੇ ਬਾਅਦ ਦਰਖਾਸਤ ਦੇ ਆਏ ਸੀਗੇ, ਜਿੱਦਣ ਗਾਇਬ ਹੋਈ ਹੈ 5 ਤਰੀਕ ਨੂੰ। ਅੱਜ 3 ਦਿਨ ਹੋ ਗਏ, ਇੱਕ ਮੁਲਾਜ਼ਮ, ਦੋ ਮੁਲਾਜ਼ਮ ਭੇਜ ਦਿੰਦੇ ਨੇ, ਮੁੜ ਕੇ ਮੁਲਾਜ਼ਮ ਆ ਜਾਂਦੇ ਨੇ ਜੀ, ਉਹਨਾਂ ਨੂੰ ਕੈਮਰਿਆਂ ਤੋਂ ਉਹਨਾਂ ਨੂੰ ਪਤਾ ਲੱਗਦਾ ਅਤੇ ਸਾਡੇ ਬੰਦੇ ਨਾਲ ਜਾਂਦੇ ਨੇ ਜੀ। ਅਤੇ ਉਦੋਂ ਬਾਅਦ 'ਚ ਅਸੀਂ ਵੀ ਜਾਣੀ ਕਿ ਸਾਰਾ ਜ਼ਿਲ੍ਹਾ ਹੀ ਛਾਣ ਲਿਆ ਹੁਣ ਤੱਕ ਦਾ, ਸਾਨੂੰ ਹਾਲੇ ਤੱਕ ਪਤਾ ਲੱਗਿਆ ਹੈ ਨਹੀਂ। ਜੇ ਕਿਸੇ ਦੇ ਘਰੇ ਜਾਂਦੇ ਹਾਂ, ਅਗਲਾ ਊਂ ਮੂਹਰੋਂ ਗਾਲਾਂ ਕੱਢਦਾ, ਕੈਮਰਾ ਕੋਈ ਖੋਲ੍ਹਦਾ ਨਹੀਂ ਮੁਲਾਜ਼ਮਾਂ ਤੋਂ ਬਿਨਾਂ। ਅਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ।
ਸਾਡੀ ਕੁੜੀ ਨੂੰ ਲੱਭਿਆ।
ਕੁੜੀ ਹਾਲੇ ਤੱਕ ਲੱਭੀ ਨਹੀਂ ਹੈਗੀ ਹੁਣ ਤੱਕ।
ਠੀਕ।
ਕੋਈ ਪਤਾ ਨਹੀਂ ਲੱਗਿਆ ਕਿਸੇ ਪਾਸੇ।
ਕਿੰਨੀ ਕੁ ਉਮਰ, ਕਿੰਨੀ ਕੁ ਹੈ ਕੁੜੀ ਦੀ?
12 ਸਾਲਾਂ ਦੀ ਹੈ।
12 ਸਾਲ। ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਹੈ ਵੀ ਸਾਡੀ ਮਦਦ ਕੀਤੀ ਜਾਵੇ, ਵੀ ਨਾਲ ਨਾਲ ਮੁਲਾਜ਼ਮਾਂ ਨੂੰ ਭੇਜ ਦੇਣ।
ਜੀ।
ਮੇਰਾ ਨਾਂ ਸ਼ੁਕਰਦੀਨ ਹੈ ਜੀ।
ਹਾਂਜੀ, ਕੀ ਮਾਮਲਾ ਹੈ ਜੀ?
ਮਾਮਲਾ ਇਹ ਹੈ ਜੀ, 12 ਕੁ ਸਾਲ ਦੀ ਬੱਚੀ ਹੈ ਸਾਡੀ, ਉਹ ਇੱਥੋਂ 10 ਕੁ ਵਜੇ ਚਲੀ ਗਈ ਸੀ। ਘਰੇ ਕੋਈ ਹੈ ਨਹੀਂ ਸੀ, ਇੱਥੋਂ ਚਲੀ ਗਈ, ਪਤਾ ਕੋਈ ਲੱਗ ਨਹੀਂ ਰਿਹਾ।
ਕਿਹੜੇ ਪਿੰਡ ਤੋਂ ਜੀ?
ਇਹ ਕਾਕੜਾ ਪਿੰਡ ਹੈ ਜੀ। ਇੱਥੋਂ ਚਲੀ ਗਈ ਸੀ, ਫਿਰ ਮੁੜ ਕੇ ਸਾਨੂੰ ਅਸੀਂ ਲੱਭ ਰਹੇ ਹਾਂ, ਪਤਾ ਕੋਈ ਲੱਗ ਨਹੀਂ ਰਿਹਾ।
ਕਿੰਨੀ ਤਰੀਕ ਨੂੰ ਗਈ ਸੀਗੀ?
ਇਹ 5 ਤਰੀਕ ਨੂੰ ਗਈ ਹੈ, ਸੁਬਾਹ 10 ਵਜੇ। ਜੇ ਕਿਸੇ ਭੈਣ ਭਰਾ ਵੀਰ ਨੂੰ ਕਿਸੇ ਤੇ ਪਤਾ ਲੱਗੇ, ਕਿਸੇ ਨੂੰ, ਸਾਨੂੰ ਇਹ ਫੋਨ ਤੇ ਕਨੈਕਟ ਕਰੇ, ਸਾਨੂੰ ਦੱਸੇ, ਕੋਈ ਨਾ ਕੋਈ ਰਾਹ ਪਾਵੇ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਰਿਪੋਰਟ ਦਿੱਤੀ ਹੈ, ਰਿਪੋਰਟ ਬਸ ਜਾਈ ਜਾਂਦੀ ਹੈ ਪੁਲਿਸ, ਮਾੜਾ ਮੋਟਾ ਇੱਕ ਮੁਲਾਜ਼ਮ ਭੇਜ ਦਿੰਦੀ ਆ, ਅਸੀਂ ਆਪ ਨਾਲ ਚਲੇ ਜਾਂਦੇ ਹਾਂ, ਲੱਭ ਲੁੱਭ ਕੇ ਆ ਜਾਂਦੇ ਹਾਂ, ਕਿਤੇ ਕੋਈ ਪਤਾ ਲੱਗ ਨਹੀਂ ਰਿਹਾ।
ਇਹ ਕਿੰਨੀ ਕੁ ਦੂਰ ਤੱਕ ਤੁਸੀਂ ਪਹੁੰਚ ਕਰ ਚੁੱਕੇ ਹੋ?
ਇੱਥੋਂ ਅਸੀਂ ਘੱਟੋ ਘੱਟ 20 ਕਿਲੋਮੀਟਰ ਦੇ ਏਰੀਏ 'ਚ ਅਸੀਂ ਕੈਮਰੇ ਵੀ ਖੁਲ੍ਹਾ ਚੁੱਕੇ ਹਾਂ, ਬਾਕੀ ਦੇਖ ਵੀ ਚੁੱਕੇ ਹਾਂ ਅਤੇ ਕੋਈ ਪਤਾ ਚੱਲ ਨਹੀਂ ਰਿਹਾ।
ਅੱਛਾ, ਤਾਂ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਇਹ ਕੁੜੀ ਦੀ ਪੜਤਾਲ ਕੀਤੀ ਜਾਵੇ, ਸਾਨੂੰ ਕੋਈ ਨਾ ਕੋਈ ਸਾਡਾ ਉਹ ਕੁੜੀ ਦਾ ਪਤਾ ਕੀਤਾ ਜਾਵੇ, ਲੱਭਿਆ ਜਾਵੇ।